ਕੱਲ ਵਾਲਾ ਬਲੌਗ ਸਾਡਾ ਬਹੁਤ ਵਧੀਆ ਬਣਿਆ ਆ, ਬਹੁਤ ਵਧੀਆ ਦਰਸ਼ਨ ਹੋਏ। ਸਵੇਰ ਦੇ ਗਏ ਨੌਂ ਵਜੇ ਦੇ, ਰਾਤ ਦੇ ਅੱਠ ਵਜੇ ਪਹੁੰਚੇ ਘਰੇ।
ਕਿ ਅੱਜ ਬਣਾਵਾਂਗੇ ਵਾਈਟ ਚਨੇ। ਮੇਰੀ ਮਸ਼ੀਨ ਦੇ ਲਾ ਠੀਕ ਨਹੀਂ ਕੀਤੀ। ਕੋਈ ਕੋਲੀ ਛੋਲਿਆਂ ਦੀ ਬਸ ਬਣਾਉਣੀ ਹੈ। ਇਹ ਲੱਗੀ ਹੋਈ ਆਪਣਾ ਸਕੂਲ ਦਾ ਕੰਮ ਕਰਨ ਵਾਲੇ, ਹੋਇਆ ਨਹੀਂ ਕੰਪਲੀਟ।
ਤਿੰਨ ਪੇਜ ਲਿਖਣ ਵਾਲੇ ਰਹਿੰਦੇ ਬਸ।
ਹੂੰ ਤੜਕਾ ਲਾਉਣ ਲੱਗੀ। ਇੱਧਰ ਛੋਲੇ ਹੋ ਗਏ ਆ, ਇੱਧਰ ਸਬਜ਼ੀ ਵੀ ਸਾਡੀ ਬਣ ਗਈ ਆ। ਇੱਧਰ ਹੁਣ ਲੱਗੀਆਂ ਪਲਕ ਲਈ ਪੂਰੀਆਂ ਬਣਨ। ਓਏ ਮੰਮੀ ਟੁੱਟ ਗਈ।
ਮੰਮੀ ਨੇ ਪੂਰੀ ਤੋੜਤੀ।
ਕੋਈ ਗੱਲ ਨਹੀਂ, ਮੰਮੀ ਨੇ ਪੂਰੀ ਅੱਧੀ ਕਰਤੀ।
ਹੈਲੋ, ਸਾਡੇ ਘਰ ਦੇ ਵਿੱਚ ਸਭ ਤੋਂ ਪਹਿਲਾਂ ਚੀਜ਼ ਇਹਨੂੰ ਹੀ ਮਿਲਦੀ ਆ।
ਜਦੋਂ ਦੱਲਾ ਸਾਹਿਬ ਜਾਈਦਾ ਹੈ ਉਹਦੀ ਛੋਲਿਆਂ
ਮੈਂ ਸ਼ਾਮ ਨੂੰ ਕੀ ਬਣਾਉਣਾ?
ਹੂੰ ਪੋਹਾ, ਇਮਲੀ ਦਾ ਪਾਣੀ, ਪਿਆਜ਼।
ਪੋਹਾ।
ਇਹ ਬਣੇਗੀ ਜੀ ਹੁਣ ਚਟਣੀ। ਡੋਕੋਮੋ ਕੰਪਨੀ ਦੇ ਸਟicker ਲਾਏ ਆ, ਟਾਟਾ ਡੋਕੋਮੋ। ਹੁਣ ਤਾਂ ਇਹ ਸਿਮ ਵੀ ਬੰਦ ਹੋ ਗਈ ਆ। ਠੀਕ ਆ ਜੀ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸ਼ੱਕਰ ਆ ਇੱਕ ਚਮਚ, ਇੰਨੀ ਕੁ ਸ਼ੱਕਰ ਪਾ ਕੇ ਇਹਨੂੰ ਘੋਲ ਲੈਣਾ।
ਬਸ ਇਸ ਤੋਂ ਜ਼ਿਆਦਾ ਨਹੀਂ ਪਾਉਣੀ।
ਰੋਟੀ ਵਗੈਰਾ ਖਾ ਕੇ ਆਪਾਂ ਨਿਕਲ ਜਾਣਾ ਹੁਣ ਚੰਡੀਗੜ੍ਹ।
ਉਹਦੇ ਮਾਨ ਨਹੀਂ ਹੈਗੀ।
ਹੋਰ ਕੀ ਕਰੀਏ ਹੁਣ।
ਇੱਕ ਬੰਦਾ ਹੈਗਾ ਜਿਹੜਾ ਕਹਿੰਦਾ ਕਿ ਸਾਡੇ ਕਰਕੇ ਫੇਮ ਲੈਣਾ ਕਿਸੇ ਨੇ, ਉਹ ਇਦਾਂ ਦੀ ਗੱਲ ਨਹੀਂ ਹੈਗੀ। ਇਹ ਹੋ ਗਈ ਆ ਹੁਣ ਤਿਆਰੀ ਤੇ ਇਹ ਚੱਲੇ ਆ ਵਾਪਸ।
ਦੋ ਪਰੌਂਠੀਆਂ ਤੇ ਨਾਲ ਪੀਾਂਗੇ ਚਾਹ। ਲਓ ਜੀ, ਇਧਰ ਕੁੜੀ ਨੇ ਦੇਖੋ ਜੀ ਨਿਊਜ਼ ਪੇਪਰ ਬਣਾਇਆ। ਸਕੂਲ ਸ਼ੁਰੂ ਹੋ ਗਏ ਆ। ਕਰਦੇ ਆ ਜੀ ਬਲੌਗ ਦਾ ਅੱਜ ਦਾ ਐਂਡ। ਲਓ ਜੀ, ਟਾਈਮ ਹੋ ਗਿਆ ਜੀ ਗਿਆਰਾਂ ਤੇ ਆਪਾਂ ਆ ਗਏ ਆ ਜੀ ਤੁਹਾਡੇ ਲਈ ਫੇਰ ਇੱਕ ਵਧੀਆ ਜਿਹਾ ਬਲੌਗ ਲੈ ਕੇ, ਕਿਉਂਕਿ ਕੱਲ ਵਾਲਾ ਬਲੌਗ ਸਾਡਾ ਬਹੁਤ ਵਧੀਆ ਬਣਿਆ ਆ ਤੇ ਉਹ ਜਰੂਰ ਦੇਖਿਓ ਜਾ ਕੇ। ਹਾਂਜੀ, ਕਰੋ ਅੱਜ ਦੇ ਬਲੌਗ ਦੀ ਸ਼ੁਰੂਆਤ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs ਤੋਂ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਚਲੋ ਜੀ, ਕਰਦੇ ਹਾਂ ਫੇਰ ਸ਼ੁਰੂਆਤ ਨਾਸ਼ਤੇ ਤੋਂ।
ਨਾਸ਼ਤੇ ਤੋਂ ਹੀ। ਤੇ ਕੱਲ ਅਸੀਂ ਗਏ ਸੀ ਸ਼੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ, ਬਹੁਤ ਵਧੀਆ ਦਰਸ਼ਨ ਹੋਏ ਔਰ ਬਹੁਤ ਵਧੀਆ ਰਿਹਾ ਸਾਡਾ ਉਹ ਬਲੌਗ ਵੀ, ਤੇ ਸਾਰਾ ਦਿਨ ਸਾਡਾ ਲੱਗ ਗਿਆ ਉੱਥੇ। ਸਵੇਰ ਦੇ ਗਏ ਨੌਂ ਵਜੇ ਦੇ, ਰਾਤ ਦੇ ਅੱਠ ਵਜੇ ਪਹੁੰਚੇ ਘਰੇ।
ਹੂੰ
ਤੇ ਸਾਰੇ ਜਣੇ ਜਰੂਰ ਦੇਖਿਓ ਬਲੌਗ ਜਾ ਕੇ ਉਹ। ਤੇ ਚਲੋ ਕਰਦੇ ਹਾਂ ਜੀ ਬਾਕੀ ਅੱਜ ਦੇ ਬਲੌਗ ਦੀ ਸ਼ੁਰੂਆਤ ਨਾਸ਼ਤੇ ਨਾਲ। ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਹਾਂਜੀ, ਦੇਖ ਸਕਦੇ ਹਾਂ ਜੀ ਟਾਈਮ ਹੋ ਗਿਆ ਆ ਪੌਣੇ ਬਾਰਾਂ। ਅਸੀਂ ਰੋਟੀ ਪਾਣੀ ਦਾ ਕਰ ਲਿਆ ਆ ਤੇ ਇੱਧਰ ਪਲਕ ਉੱਠੀ ਆ ਹੁਣ, ਤੇ ਹੁਣ ਇਹਨੇ ਕਰਨਾ ਆ ਨਾਸ਼ਤਾ। ਕਹਿੰਦੀ ਮੈਂ ਰਸ ਖਾਣੀ ਆ ਚਾਹ ਦੇ ਨਾਲ। ਤੇ ਇੱਧਰ ਮੰਮੀ ਕਰਦੇ ਪਏ ਆ ਦੁਪਹਿਰ ਦੀ ਸਬਜ਼ੀ ਦੀ ਤਿਆਰੀ, ਕਿਉਂਕਿ ਅੱਜ ਬਣਾਵਾਂਗੇ ਵਾਈਟ ਚਨੇ, ਠੀਕ ਆ, ਨਾਲ ਬਣਾਵਾਂਗੇ ਪੂਰੀਆਂ, ਕਿਉਂਕਿ ਪੱਲੂ ਦੀ ਤੇ ਇਹਦੇ ਪਾਪਾ ਦੀ ਫਰਮਾਇਸ਼ ਆ। ਤੇ ਇੱਧਰ ਉੱਠ ਗਿਆ ਆ, ਇਹਨੇ ਪਟਕਾ ਪੁਟਕਾ ਕੁਛ ਨਹੀਂ ਬੰਨਿਆ ਹੈਗਾ, ਕਿਉਂਕਿ ਇਹਨੂੰ ਸੁੱਤੇ ਨੂੰ ਹੁਣ ਉਠਾ ਲਿਆ ਆਇਆ ਸੀ। ਤੂੰ ਮੇਰੀ ਮਸ਼ੀਨ ਦੇ ਲਾ ਠੀਕ ਨਹੀਂ ਕੀਤੀ। ਮਸ਼ੀਨ ਦੀ ਮੈਂ ਤੈਨੂੰ ਦੱਸਿਆ ਨਾ, ਇਹਦੀ ਪੱਟੀ 'ਚ ਪ੍ਰੋਬਲਮ ਆ। ਹੁਣ ਤੂੰ ਕੀ ਕਰਨਾ ਆ? ਹੁਣ ਕਿਹੜੇ ਕਿਹੜੇ ਕੰਮ ਕਰੂੰਗਾ? ਲੈ ਦਿਮਾਗ ਨਾ ਖਰਾਬ ਕਰ ਮੇਰਾ ਬੇਵਕੂਫ ਜਿਹਾ। ਇੱਧਰ ਰੱਖਿਆ ਹੋਇਆ ਦੁੱਧ ਤੇ ਇੱਧਰ ਰੱਖੀ ਆ ਪੱਲੂ ਲਈ ਚਾਹ ਮੈਂ, ਤੇ ਇੱਧਰ ਨਹੀਂ, ਇਹ ਕਿੱਥੇ ਰੱਖੇ ਛੋਲੇ? ਭਿੱਜਣੇ ਪਾਏ ਸੀਗੇ ਮੈਂ। ਇੱਧਰ ਛੋਲੇ ਭਿੱਜਣੇ ਪਾਏ, ਇਹਨੂੰ ਧੋ ਕੇ ਵਾਸ਼ ਕਰਕੇ ਸਾਰੇ, ਫਿਰ ਮੈਂ ਇਹਨੂੰ ਰੱਖਦੀ ਆ। ਤੇ ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਤੇ ਇੱਧਰ ਪੱਲੂ ਵੀ ਲੱਗੀ ਹੋਈ ਆਪਣਾ ਕੰਮ ਕਰਨ। ਪੱਲੂ ਲੈ ਫੜ ਫੇਰ। ਚਲੋ ਜੀ, ਮਿਲਦੇ ਆ ਜੀ। ਆ ਲੈ।
ਵੱਜ ਕੇ ਬਾਰਾਂ। ਵਰਮਾ ਕਿੱਦਾਂ?
ਬਸ ਵਧੀਆ, ਠੀਕ ਆ।
ਕੀ ਕਰਦੇ?
ਛੋਲੇ ਰੱਖੇ ਆ ਤੇ ਚਾਹ ਪੱਤੀ ਦਾ ਪਾਣੀ ਪਾ ਦਿੱਤਾ ਹੈ ਇਹਦੇ ਵਿੱਚ। ਅੱਜ ਮੈਂ ਇੱਕੋ ਹੀ ਕੌਲੀ ਛੋਲਿਆਂ ਦੀ ਬਸ ਬਣਾਉਣੀ ਆ, ਜ਼ਿਆਦਾ ਨਹੀਂ ਬਣਾਉਣੇ।
ਚਿੱਟੇ ਛੋਲੇ। ਹਾਂ, ਕੱਲ ਫਿਰ ਸਕੂਲੇ ਵੀ ਲੈ ਕੇ ਜਾਣੀ ਮੈਂ।
ਕੱਲ ਸਕੂਲੇ ਰੱਖ ਲਏ, ਸ਼ਾਮੀ ਭਾਵੇਂ ਕੁਛ ਹੋਰ ਬਣਾਉਣਾ ਪਵੇ ਤੇ ਸ਼ਾਮੀ ਬਣਾ ਲਾਂਗੇ।
ਚੱਲ ਪੋਹਾ ਬਣਾਈਏ,
ਇਹਦੇ ਵਿੱਚ ਪਾਉਣੀ ਆ ਹਨਾ ਨਮਕ, ਤੇ ਇਹਨੂੰ ਰੱਖ ਦਈਏ ਸੀਟੀਆਂ ਲਵਾਉਣ ਲਈ
ਹੈਨਾ? ਹੈਲੋ ਪਾਪਾ।
ਹਾਂ, ਚਲੋ ਠੀਕ ਆ।
ਤੇ ਇਹਨੂੰ ਕਰ ਦਈਏ ਬੰਦ। ਉਬਾਲ ਲਈਏ ਛੋਲੇ ਤੇ ਬਾਅਦ ਚੋਂ ਦੁੱਧ ਨੂੰ ਉਬਾਲਾ ਬੁਲਾ ਜਾਵੇ, ਫਿਰ ਬਾਕੀ ਦੇਖਦੇ ਆ।
ਓਕੇ।
ਹਾਂਜੀ, ਲੱਗੇ ਹੋਏ
ਉਹ ਲੱਗੀ
ਹੈ। ਇਹ ਲੱਗੀ ਹੋਈ ਆਪਣਾ ਸਕੂਲ ਦਾ ਕੰਮ ਕਰਨ ਵਾਲੇ। ਹੋਇਆ ਨਹੀਂ ਕੰਪਲੀਟ?
ਹੋ ਜਾਣਾ ਬਸ ਅੱਜ।
ਕਿੰਨਾ ਕੁ ਰਹਿੰਦਾ ਆ?
ਥੋੜਾ ਆ ਪੂਰਾ ਰਹਿੰਦਾ ਇੱਕ ਨਿਊਜ਼ਪੇਪਰ ਬਣਾਉਣ ਵਾਲਾ ਤੇ ਇੱਕ ਫਾਈਲ ਦੇ ਤਿੰਨ ਪੇਜ ਲਿਖਣ ਵਾਲੇ ਰਹਿੰਦੇ ਬਸ।
ਹੂੰ ਹੂੰ
ਬਸ
ਹਾਂ ਹਾਂ
ਬਸ ਇਹ ਕਰਕੇ ਹੋ ਜਾਣਾ ਸਾਰਾ।
ਚਲੋ ਠੀਕ ਆ, ਕਰ ਲਾ ਫੇਰ। ਹੈ
ਲੱਗਾ ਕਰਨ।
ਇੱਧਰ ਆਂਟੀ ਕਰਦੇ ਪਏ ਆ ਸਫਾਈ। ਆਂਟੀ ਆਏ ਆ ਬਹੁਤ ਲੇਟ ਤੇ ਇੱਕ ਵੱਜ ਚੱਲਾ ਆ। ਤੇ ਇੱਧਰ ਛੋਲੇ ਵੀ ਉਬਾਲ ਲਏ ਆ ਮੈਂ ਤੇ ਸੀਟੀਆਂ ਲਵਾ ਲਈਆਂ ਆ ਪੰਜ ਛੇ, ਤੇ ਹੁਣ ਇਹਨਾਂ ਨੂੰ ਖੋਲਦੀ ਆ ਤੇ ਖੋਲ ਕੇ ਦੇਖਦੇ ਆ। ਤੇ ਇੱਧਰ ਤੜਕਾ ਵੀ ਤਿਆਰ ਹੋ ਗਿਆ ਆ। ਤੇ ਮੈਂ ਲਾਉਂਦੀ, ਆਂਟੀ ਕਰ ਲਵੇ ਸਫਾਈਆਂ, ਆਂਟੀ ਨੂੰ ਚਾਹ ਪਾਣੀ ਪਿਲਾ ਕੇ ਤੋਰ ਦੇਣਾ। ਤੇ ਇੱਧਰ ਅਦਰਕ, ਹਰੀਆਂ ਮਿਰਚਾਂ ਤੇ ਟਮਾਟਰ ਕਰਨੇ ਆ ਤੇ ਆਂਟੀ ਕਰ ਲਵੇ ਸਫਾਈਆਂ ਤੇ ਫੇਰ ਅਸੀਂ ਬਣੇ ਰਹੀਓ ਸਾਡੇ ਬਲੌਗ ਨਾਲ। ਤੇ ਫੇਰ ਅਸੀਂ ਹੈ ਨਾ ਤੁਹਾਨੂੰ ਦਿਖਾ ਦੇ ਨਾਲੇ ਲਾਉਂਦੇ ਆ ਤੜਕਾ। ਆਂਟੀ ਬਾਹਰ ਫੇਰਦੀ ਪਈ ਆ ਝਾੜੂ।
ਹੁਣ ਅੰਮਾ ਲਾਉਣ ਲੱਗੇ ਤੜਕਾ।
ਹਾਂ, ਤੜਕਾ ਲਾਉਣ ਲੱਗੀ ਆ। ਇੱਧਰ ਛੋਲੇ ਹੋ ਗਏ ਆ।
ਹੂੰ।
ਠੀਕ ਆ, ਤੜਕਾ ਤਿਆਰ ਕੀਤਾ ਸੀਗਾ ਤਾਂ ਹੁਣ ਮੈਂ ਨਾ ਇਹਨੂੰ ਪਾਵਾਂ ਤੜਕੇ ਨੂੰ।
ਹੋਰ
ਜੀਰਾ ਪਾ ਲਿਆ, ਟਮਾਟਰ ਤੇ ਹਰੀਆਂ ਮਿਰਚਾਂ ਕਰ ਲਵਾਂ ਗ੍ਰੈਂਡ। ਇਹ
ਹੂੰ।
ਹੋ ਜਵੇ ਤੜਕਾ ਭੁੱਜ ਜਵੇ, ਇਸ ਤੋਂ ਬਾਅਦ ਪਾਵਾਂਗੇ ਟਮਾਟਰ ਤੇ ਹਰੀਆਂ ਮਿਰਚਾਂ।
ਹਾਂਜੀ।
ਭੁੱਜ ਜਾਵੇ ਤੜਕਾ। ਚਲੋ ਜੀ, ਫੇਰ ਤੁਹਾਨੂੰ ਦਿਖਾਲਦੇ ਆ ਕੀ ਕੀ ਪਾਉਂਦੇ ਆ ਇਹਦੇ ਵਿੱਚ।
ਹੂੰ।
ਲਓ ਜੀ, ਇੱਧਰ ਤੜਕਾ ਤਾਂ ਹੁਣ ਹੋ ਗਿਆ ਹੈ। ਚ ਪਾ ਦਈਏ ਹੁਣ ਟਮਾਟਰ, ਹਰੀਆਂ ਮਿਰਚਾਂ ਤੇ ਅਦਰਕ।
ਇਹਦੇ ਵਿੱਚ ਪਾਉਣੇ ਆ ਥੋੜੀ ਜਿਹੀ ਦੇਗੀ ਮਿਰਚ
ਹੂੰ
ਤੇ ਛੋਲੇ ਮਸਾਲਾ ਪਾਵਾਂਗੇ ਬਾਅਦ ਚੋਂ। ਇਹਦੇ ਵਿੱਚ ਹਲਦੀ ਨਹੀਂ ਪਾਣੀ ਹੈਗੀ ਕਿਉਂਕਿ ਇਹ ਬਣਾਏ ਆ ਚਾਹ ਪੱਤੀ ਵਾਲੇ। ਥੋੜਾ ਕਲਰ ਹੋ ਜਾਊਗਾ ਇਹਦੇ ਨਾਲ। ਤੇ ਜਦੋਂ ਤੜਕਾ ਤੁੜਕਾ ਲੱਗ ਜਾਊਗਾ ਜੀ, ਫਿਰ ਤੁਹਾਨੂੰ ਦਿਖਾਲਦੇ ਆ ਜਦੋਂ।
ਹੋਰ
ਹੋਰ ਠੀਕ ਆ ਜੀ। ਲਓ ਜੀ, ਇੱਧਰ ਸਬਜ਼ੀ ਵੀ ਸਾਡੀ ਬਣ ਗਈ ਆ, ਤੁਹਾਨੂੰ ਦਿਖਾ ਦਿੰਦੇ ਹਾਂ ਜੀ। ਲਓ ਜੀ, ਸਬਜ਼ੀ ਹਲੇ ਤਾਂ ਰਿੱਝਦੀ ਪਈ ਆ ਤੇ ਦੇਖ ਸਕਦੇ ਆ ਇਹਦਾ ਕਲਰ। ਇਹਨੂੰ ਢੱਕ ਦਈਏ। ਤੇ ਇੱਧਰ ਚਾਹ ਚਾਹ ਲੱਗੇ ਆ ਪੀਣ। ਹਰਮਨ ਦੇ ਆਏ ਹੋਏ ਆ ਦੋਸਤ, ਉਹ ਕਹਿੰਦੇ ਅਸੀਂ ਰੋਟੀ ਖਾਣੀ ਨਹੀਂ ਹੈਗੀ ਹਲੇ, ਜਦੋਂ ਖਾਣੀ ਹੋਊਗੀ ਖਾ ਲੈਣਗੇ। ਆਟਾ ਗੁੰਨ ਕੇ ਰੱਖ ਲਿਆ ਤੇ ਛੋਲੇ ਬਣ ਗਏ ਆ। ਚਲੋ ਜੀ, ਪੀ ਲਈਏ ਚਾਹ, ਫਿਰ ਅਸੀਂ ਵੀ ਫਿਰ ਮਿਲਦੇ ਆ ਜੀ ਤੁਹਾਨੂੰ। ਲਓ ਜੀ, ਆ ਜਾਓ। ਹੁਣ ਤਾਂ ਹੁਣ ਸਾਡੀ ਸਬਜ਼ੀ ਤਾਂ ਹੋ ਗਈ ਹੈ ਤਿਆਰ। ਦੇਖੋ ਜੀ, ਦੇਖ ਸਕਦੇ ਆ ਕਲਰ।
ਆ ਸਬਜੀ, ਵਾਓ।
ਓਕੇ, ਠੀਕ ਆ ਜੀ।
ਹੂੰ
ਸਬਜ਼ੀ ਤੇ ਪਲਕ ਕਹਿੰਦੀ ਆ ਮੈਂ ਰੋਟੀ ਖਾਣੀ ਆ, ਤੇ ਇੱਧਰ ਹੁਣ ਲੱਗੀਆਂ ਪਲਕ ਲਈ ਪੂਰੀਆਂ ਬਣਨ, ਕਿਉਂਕਿ ਇਹਨੇ ਹੀ ਖਾਣੀ ਆ।
ਪੂਰੀਆਂ।
ਤੇ ਇੱਕ ਬਣਾਵਾਂਗੇ ਚਟਣੀ ਆਪਣੇ ਹਿਸਾਬ ਨਾਲ ਜਿਹੜੀ ਛੋਲਿਆਂ ਦੇ ਨਾਲ ਹੈ।
ਬੱਲੂ ਗੋਲ ਨਹੀਂ ਬਣੀ ਪੂਰੀ,
ਕੋਈ ਗੱਲ
ਹੈਂ?
ਇਹ ਗੋਲ ਨਹੀਂ ਬਣੀ।
ਨਹੀਂ।
ਕੋਈ ਨਹੀਂ, ਦਿਖਾਈਓ।
ਤੇਲ ਫੁੱਲ ਗਿਆ, ਟੁੱਟ ਕੇ ਲਿਆ ਦੋ ਉੱਪਰ ਹੀ ਹਟਾ
ਓਏ ਮੰਮੀ ਟੁੱਟ ਗਈ।
ਓ ਨੋ, ਮੰਮੀ ਨੇ ਪੂਰੀ ਤੋੜਤੀ,
ਲਈ ਉਹ ਇਹਨੂੰ ਆਓ ਦੂਜੀ ਦੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੰਮੀ ਨੇ ਪੂਰੀ ਅੱਧੀ ਕਰਤੀ।
ਪੂਰੀ ਅੱਧੀ ਕਰਤੀ। ਚਲ ਬਣਾਓ ਪੂਰੀਆਂ।
ਤੇ ਬਾਕੀ ਥਾਲੀ ਤਿਆਰ ਕਰ ਲਈਏ, ਥਾਲੀ ਤਿਆਰ ਕਰਕੇ ਫਿਰ ਤੁਹਾਨੂੰ ਦਿਖਾਲਦੇ ਆ ਤੇ ਪੱਲੂ ਦਾ ਰਿਐਕਸ਼ਨ ਲੈਂਦੇ ਕਿ ਉਹਨੂੰ ਪਸੰਦ ਵਾ ਕਿੱਦਾਂ ਦੀ ਹੈਗੀ ਆ।
ਹਾਂ, ਯੈਸ।
ਪਹਿਲਾਂ ਤਾਂ ਪਾਵਾਂ ਸਬਜ਼ੀ। ਅਚਾਰ ਵੀ ਲੈਣਾ ਪੱਲੂ, ਪਿਆਜ਼ ਵੀ ਚਾਹੀਦਾ।
ਹਾਂ, ਪਿਆਜ਼ ਦੇ ਦਿਓ ਥੋੜਾ ਜਿਹਾ।
ਕੱਟ ਲਿਆ
ਨਹੀਂ, ਉਹ ਪਹਿਲਾਂ ਕੱਢੇ।
ਹੈਲੋ ਪਾਪਾ,
ਇੱਧਰ ਹੋਰ
ਹੈਲੋ, ਹਾਂਜੀ,
ਪੂਰੀਆਂ ਬਣ ਰਹੀਆਂ ਆਪਾਂ।
ਪੂਰੀਆਂ, ਕੀ ਬਾਤ
ਹਾਂ,
ਪਲਕ ਦੇਖ ਪੁੱਤ,
ਹੈ।
ਦਿਖਾਓ। ਬਹੁਤ ਆ, ਅਚਾਰ ਵੀ ਦਿਓ।
ਪਲਕ ਲਈ ਇਹ ਉਹ ਲੈਣਾ ਅੰਬ ਦਾ ਅਚਾਰ ਲੈਣਾ ਜਿਹੜਾ ਨਵਾਂ ਪਾਇਆ ਆ?
ਦੇ ਦਿਓ ਜਿਹੜਾ ਵੀ।
ਲਓ
ਨਵਾਂ ਦੇ ਦੇਵਾਂ ਅੰਬ ਦਾ ਅਚਾਰ?
ਹੋਰ ਦੇ ਦਿਓ, ਦੇ ਦਿਓ।
ਅੱਜ ਬਣ ਰਹੀਆਂ ਪੂਰੀਆਂ ਤੇ ਛੋਲੇ।
ਆਹੋ,
ਲੈ ਖਾਓ ਤੁਸੀਂ, ਲੈ ਮੈਂ ਬਣਾਵਾਂ।
ਪੱਲੂ ਆਊਗੀ ਪਹਿਲਾਂ, ਪੱਲੂ ਖਾ ਕੇ ਦੇਖੂਗਾ।
ਹਾਂ, ਪੱਲੂ ਨੇ ਪੱਲੂ ਨੇ ਪਹਿਲਾਂ। ਲਓ ਜੀ, ਇੱਧਰ ਗਰਮਾ ਗਰਮ ਪੂਰੀਆਂ ਦਿਖਾਓ ਜੀ ਕਿੱਦਾਂ
ਅੰਬ ਦਾ ਨਹੀਂ ਕੋਈ ਹੋਰ ਨਹੀਂ ਹੈਗਾ।
ਨਿੰਬੂ ਦਾ ਹੈਗਾ, ਮਿੱਠਾ ਹੈ।
ਨਿਕਲਦੀਆਂ ਪਈਆਂ।
ਨਿੰਬੂ ਦਾ ਦੋ, ਨਿੰਬੂ ਦਾ।
ਲਓ ਜੀ ਪੂਰੀਆਂ, ਤੇ ਇੱਧਰ ਤਿਆਰੀ ਹੋ ਗਈ ਛੋਲੇ ਨਾਲ ਤੇ ਲੱਗੀ ਆ ਜੀ ਪਲਕ ਪਹਿਲਾਂ ਖਾਣ। ਸਭ ਤੋਂ ਪਹਿਲਾਂ ਸਾਡੇ ਘਰ ਦੇ ਵਿੱਚ ਸਭ ਤੋਂ ਪਹਿਲਾਂ ਚੀਜ਼ ਇਹਨੂੰ ਹੀ ਮਿਲਦੀ ਆ।
ਆਹੋ, ਸਹੀ ਗੱਲ ਵਾ। ਇੱਕ ਚਟਨੀ ਬਣਾਉਣ ਲੱਗੀ ਆ ਜਿੱਦਾਂ ਜਦੋਂ ਆਪਾਂ, ਓਏ ਦੇਖਿਓ, ਜਦੋਂ ਆਪਾਂ ਤੱਲਣ ਸਾਹਿਬ ਜਾਈਦਾ ਆ ਨਾ, ਜਦੋਂ ਤੱਲਣ ਸਾਹਿਬ ਜਾਈਦਾ ਆ, ਉੱਥੇ ਇੱਕ ਬਣਾਉਂਦੇ ਨਹੀਂ ਹੁੰਦੇ ਹੈਗੇ ਚਟਨੀ,
ਕਿਹੜੀ? ਕੀ ਹੋ ਗਿਆ? ਆਹੋ ਆਹੋ, ਹਾਂ,
ਮੈਂ ਸ਼ਾਮੀ ਦਾ ਕੀ ਬਣਾਉਣਾ ਸ਼ਾਮੀ?
ਉਦਾਂ ਦੀ ਬਣਾ ਦੀ ਛੋਲਿਆਂ ਸਬਜ਼ੀ ਨਾਲ।
ਹੂੰ ਪੋਹਾ, ਚਲੋ ਵਧੀਆ।
ਪੋਹਾ। ਹੋਰ ਸ਼ਾਮੀ ਦਾ।
ਸਵੇਰੇ ਜਾਊਗੀ ਸਕੂਲੇ, ਅੱਜ ਇਹ ਅੱਜ ਸਕੂਲ ਗਈ ਨਹੀਂ ਹੈਗੀ।
ਆ ਸਕੂਲ ਅੱਜ ਪਤਾ ਕੱਲ ਥੱਕ ਬਹੁਤ ਹੋਇਆ ਸੀਗਾ ਨਾ, ਕੱਲ ਥੱਕ ਬਹੁਤ ਹੋਇਆ ਸੀ, ਇਸ ਕਰਕੇ ਫਿਰ
ਅੱਜ ਮੈਂ ਕਿਹਾ ਆਪਣੀ ਪੂਰੀ ਤਿਆਰੀ ਕਰ ਲੈ, ਥੱਕੀ ਹੋਈ ਸੀਗੀ ਅੱਜ ਆਪਣੀ ਤਿਆਰੀ ਕਰਕੇ ਬੈਗ ਪੈਕ ਕਰਕੇ ਯੂਨੀਫਾਰਮ ਵੀ ਕੱਢ ਦਿੱਤੀ ਆ ਇਹਦੀ।
ਚਲੋ ਠੀਕ ਹੈ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਪਿਆਜ਼ ਵੀ ਦੇ ਦਿਓ।
ਪਿਆਜ਼ ਨੂੰ ਹਲੇ ਕੱਟਣਾ ਹੈ ਕੁੜੀ?
ਤੇ ਖਾਂਦੇ ਆ ਜੀ ਆਲੂ ਪੂਰੀਆਂ ਤੇ ਫਿਰ ਛੋਲੇ ਪੂਰੀਆਂ,
ਲੰਬਾ ਲੰਬਾ। ਹਾਂ,
ਛੋਲੇ ਵਾਲੂ ਪੂਰੀਆਂ।
ਛੋਲੇ ਪੂਰੀ, ਛੋਲੇ ਪੂਰੀਆਂ।
ਕੀ ਕਰਦੇ ਆ ਤੁਸੀਂ?
ਉਹ ਯਾਰ ਮੈਂ ਕਾਦਾ ਤੈਨੂੰ ਕਹੀ ਜਾਂਦਾ ਛੋਲੇ ਰਸਮੇ ਬਣਾਓ, ਤੂੰ ਇੱਕ ਦਿਨ ਕਿਹਾ ਸੀ ਬਣਾਵਾਂਗੇ, ਤੂੰ ਬਣਾਏ ਨਹੀਂ ਹੈਗੇ।
ਛੋਲੇ ਥੋੜੇ ਆ।
ਨਹੀਂ ਨਹੀਂ, ਮੈਂ ਉਹ ਆਲੂ ਕਿਹਾ ਸੀ ਤੁਹਾਨੂੰ।
ਹਾਏ,
ਪਾਪਾ, ਟਾਈਟਲ ਨਾ ਰੱਖ ਦਿਓ ਕਿਤੇ ਆਲੂ ਪੂਰੀਆਂ।
ਸਭ ਉਲਟ ਪੁਲਟ ਹੋਇਆ ਪਿਆ ਮੇਰੇ ਦਿਮਾਗ 'ਚ, ਸਭ ਕੁਝ ਮੇਰੇ ਉਲਟ ਪੁਲਟ ਹੋਇਆ ਪਿਆ ਦਿਮਾਗ ਦੇ ਵਿੱਚੋਂ।
ਲਓ ਜੀ,
ਚਲੋ ਠੀਕ ਹੈ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਵਿਚਾਰੀ ਇੱਧਰ ਮਾੜੀ ਜਿਹੀ ਟੁੱਟ ਗਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰੋ, ਖਾਓ ਖਾਓ ਖਾਓ।
ਮੰਮੀ ਨੇ ਪੂਰੀ ਅੱਧੀ ਕਰਤੀ।
ਲਓ ਜੀ, ਇੱਧਰ ਪੁਦੀਨਾ ਵੀ ਤੋੜ ਕੇ ਲੈ ਆਏ ਆ ਘਰ ਦਾ। ਤੇ ਇੱਧਰ ਹਾਂਜੀ ਹਰੀ ਮਿਰਚ, ਲਓ ਜੀ ਦੋ ਹਰੀਆਂ ਮਿਰਚਾਂ, ਲਓ ਜੀ ਪੁਦੀਨਾ ਤੇ ਹਰੀ ਮਿਰਚ ਪੂਰੀਆਂ।
ਆ ਪੱਲੂ ਨੂੰ ਪੁੱਛੋ ਪੂਰੀ ਬਹੁਤ ਆ ਮੰਮੀ, ਵਾਧੂ ਆ ਪਦੀਨਾ।
ਲੈ ਵੀ
ਹੂੰ।
ਇੱਕ ਲੈਣੀ, ਦੋ ਲੈਣੀਆਂ, ਚੱਕ ਲਾ ਫੇ।
ਓਕੇ, ਬਾਹਰ ਲੱਗੀ।
ਲਓ ਜੀ, ਇੱਧਰ ਖਾ ਰਹੀ ਹੈ ਜੀ ਛੋਲੇ ਪੂਰੀਆਂ। ਚਲੋ ਤੇ ਲਓ ਜੀ ਆ ਗਏ ਆ ਜੀ ਅਸੀਂ ਅੰਦਰ, ਇੱਕੋ ਹੀ ਲਈ ਉਹਨੇ ਹੋਰ। ਲਓ ਜੀ ਇੱਧਰ ਇਮਲੀ ਵੀ, ਇਮਲੀ ਦਾ ਪਾਣੀ,
ਇਮਲੀ ਦਾ ਪਾਣੀ ਕੱਢਿਆ ਹੋਇਆ ਆ ਤੇ ਵਿੱਚ ਇਹਦੇ ਵਿੱਚ ਨਾ ਮੈਂ ਤੁਹਾਨੂੰ ਦੱਸਦੀ ਆ ਕੀ ਕੀ ਪਾਉਣਾ।
ਪਿਆਜ਼, ਹਾਂ ਆ ਜਾਓ ਦੱਸੋ। ਇੱਧਰ ਪੁਦੀਨਾ ਧੋ ਹੋ ਰਿਹਾ ਜੀ। ਹੂੰ ਚਲੋ ਤੇ ਇਹ ਬਣੇਗੀ ਜੀ ਹੁਣ ਚਟਣੀ।
ਪਾਣੀ ਨਹੀਂ ਬੋਲਦੇ ਆਇਆ ਹੈਗਾ।
ਕੋਈ ਗੱਲ ਨਹੀਂ, ਆ ਜਾਊਗਾ ਸ਼ਾਮ ਨੂੰ ਪਾਣੀ। ਲਓ ਜੀ
ਇਹਦੇ ਵਿੱਚ ਇੱਕ ਪਿਆਜ਼ ਪਾ ਲਿਆ, ਦੋ ਪਾ ਲਏ, ਦੋ ਤਿੰਨ ਛੋਟੇ ਛੋਟੇ।
ਠੀਕ ਆ, ਦੋ ਤਿੰਨ ਪਿਆਜ਼,
ਤੇ ਇਹਦੇ ਵਿੱਚ ਦੋ ਪਾਣੀਆਂ ਹਰੀਆਂ ਮਿਰਚਾਂ,
ਹਾਂ ਤੇ ਨਾਲ ਪੁਦੀਨਾ, ਹੋਰ ਹੋਰ ਹਿਸਾਬ ਦਾ ਹੀ ਬਈ ਉਹ।
ਥੋੜਾ ਹੀ ਪਾਣਾ ਪੁਦੀਨਾ, ਜ਼ਿਆਦਾ ਨਹੀਂ ਪਾਣਾ।
ਲਓ ਜੀ ਹਰੀਆਂ ਮਿਰਚਾਂ ਦੇ ਨਾਲ
ਆ ਬੜੇ ਚਿਰ ਬਾਅਦ ਕੱਢੀ ਆ ਚੋਪਰ ਜਿਹੜੀ ਆ, ਪਤਾ ਨਹੀਂ ਚੱਲਦੀ ਆ ਕਿ ਨਹੀਂ, ਬੜੀ ਬੜੀ ਪੁਰਾਣੀ ਆ
ਚੱਲਦੀ ਹੋਣੀ ਆ। ਇਹ ਬਹੁਤ ਪੁਰਾਣੀ ਸਾਡੀ ਚੋਪਰ ਆ ਜੀ। ਹਾਂ ਦੇਖੋ ਸਾਰੀ ਟੁੱਟ ਗਈ ਸੀਗੀ।
ਓਏ, ਕਿੰਨੇ ਸਾਲ ਹੋ ਗਏ ਆ।
ਆਹ ਦੇਖੋ ਡੋਕੋਮੋ ਕੰਪਨੀ ਦੇ ਸਟicker ਲਾਏ ਆ, ਟਾਟਾ ਡੋਕੋਮੋ। ਹੁਣ ਤਾਂ ਇਹ ਸਿਮ ਵੀ ਬੰਦ ਹੋ ਗਈ ਆ, ਟਾਟਾ ਡੋਕੋਮੋ ਵਾਲਿਆਂ ਦੀ ਸਿਮ ਵੀ ਬੰਦ ਹੋ ਗਈ ਆ। ਤੁਸੀਂ ਇਹ ਇਹ ਤੋਂ ਆਈਡੀਆ ਲਾ ਸਕਦੇ ਵੀ ਕਿੰਨੀ ਪੁਰਾਣੀ ਆ ਇਹ।
ਲਓ ਜੀ, ਇਹ ਹੁਣ ਇਹਦੇ ਵਿੱਚ ਥੋੜਾ ਜਿਹਾ ਪਾਉਂਦੇ ਆ।
ਇੱਧਰ ਹੁਣ ਪਾਵਾਂਗੇ ਜੀ ਨਮਕ ਵਗੈਰਾ। ਇਹ ਚਟਣੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਇਦਾਂ, ਸਿੰਪਲ ਹੁੰਦੀ ਹੈ, ਇਹਦੇ 'ਚ ਪਾਉਣਾ ਕੁਝ ਖਾਸ ਨਹੀਂ ਹੁੰਦਾ।
ਹੂੰ ਇਹ ਉਹ ਕਿੱਥੇ ਆ ਪਾਣੀ?
ਹਾਂ ਤੇ ਕੀ ਪੌਣੀ, ਲਓ ਜੀ ਪੌਣੀ ਦੇ ਨਾਲ ਪੁਣ ਕੇ ਤੇ ਪਾ ਦੇਣਾ ਜੀ ਇਮਲੀ ਦਾ ਪਾਣੀ।
ਇਹ ਤੇ ਜਿੰਨੇ ਵੀ ਉਹ ਕੋਈ ਗੁਠਲੀ ਗੁਟਲੀ ਜਿਹੀ ਹੁੰਦੀ ਹੈ ਨਾ, ਸਾਰੀ ਨਿਕਲ ਜਾਂਦੀ ਆ।
ਹਾਂ ਜਿਹੜੀਆਂ ਗੁੱਟਲੀਆਂ ਗਟਲੀਆਂ ਉਹ ਨਿਕਲ ਜਾਂਦੀਆਂ ਨਾ ਫਿਰ ਇਹਦਾ ਪੁਣ ਕੇ ਪਾਉਣ ਦੇ ਨਾਲ।
ਹੂੰ
ਤੇ ਫਿਰ ਇਹਨੂੰ ਕਰ ਲੈਣਾ ਚੌਪ। ਚਲੋ ਦਿਖਾਉਂਦੇ ਆ ਜੀ ਚੌਪ ਚੁਪ ਕਰਕੇ ਫਿਰ।
ਚੌਪ ਕਰਦੇ ਆ ਹੋਰ।
ਲਓ ਜੀ ਮਸ਼ੀਨ ਸਾਡੀ ਚੱਲ ਪਈ ਆ। ਸਾਨੂੰ ਡਾਊਟ ਸੀਗਾ ਡਾਊਟ ਸੀਗਾ ਪਤਾ ਨਹੀਂ ਚੱਲਣੀ ਆ ਕਿ ਨਹੀਂ ਚੱਲਣੀ, ਪਰ ਚੱਲ ਪਈ ਆ ਜੀ।
ਬਹੁਤ ਪੁਰਾਣੀ ਆ।
ਤੇ ਇਹਨੂੰ ਮੋਟਾ ਮੋਟਾ ਪੀਸਣਾ, ਚਲੋ ਦਰੜ ਜਿਹਾ ਕਰ ਲੈਣਾ ਜੀ ਮੋਟਾ ਮੋਟਾ।
ਮੋਟਾ ਮੋਟਾ ਦਰੜ ਜਿਹਾ ਕਰਨਾ ਹੈ।
ਤੇ ਫਿਰ ਇਹਦੇ ਵਿੱਚ ਕੀ ਪਾਉਣਾ ਆ ਪਾਣਾ ਆ ਫਿਰ ਦਿਖਾਉਂਦੇ ਆ।
ਉਹ ਉਹ ਦਿਖਾਉਂਦੇ ਆ ਬਾਹਰ।
ਲਓ ਜੀ ਇੱਧਰ ਮੋਟਾ ਮੋਟਾ ਪੀਸ ਲਿਆ ਜੀ, ਦੇਖੋ। ਠੀਕ ਆ ਜੀ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸ਼ੱਕਰ, ਇੱਕ ਚਮਚ ਪਾਣਾ ਸ਼ੱਕਰ ਦਾ ਤੇ ਚਟਣੀ ਹੋ ਜਾਣੀ ਤਿਆਰ।
ਇੱਕ ਚਮਚ। ਹੂੰ ਇਹ ਜ਼ਿਆਦਾ ਨਹੀਂ ਪਾਣੀ ਸ਼ੱਕਰ, ਸਿਰਫ ਮਤਲਬ ਕਿ ਬਹੁਤ ਜ਼ਿਆਦਾ ਨਹੀਂ ਤਾਂ ਖਟਿਆਈ ਹੁੰਦੀ ਨਾ ਹਲਕੀ ਜਿਹੀ, ਉਹਨੂੰ ਕਹਿੰਦੇ ਮਿੱਠੀ ਨਹੀਂ ਬਣਾਉਣੀ ਹੈਗੀ।
ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਜੀ। ਇੱਕ ਚਮਚ, ਹਾਂ ਇੱਕ ਚਮਚ ਹੀ ਪਾਉਣਾ।
ਇਹ ਭਾਵੇਂ ਤੁਸੀਂ ਪਤਲੀ ਜਿੰਨੀ ਥੋੜੀ ਜਿਹੀ ਪਤਲੀ ਕਰ ਲਓ।
Okay okay. ਚਟਣੀ ਤਾਂ ਅਸੀਂ ਕੱਢ ਕੇ ਪਾ ਲਈ ਆ ਜੀ ਇਹਦੇ ਵਿੱਚ, ਤੇ ਹੁਣ ਪਾਵਾਂਗੇ ਜੀ ਇਹਦੇ ਵਿੱਚ ਸ਼ੱਕਰ। ਸ਼ੱਕਰ ਹੋਈ ਸੀ ਸਾਡੇ ਘਰ ਖਤਮ, ਧਿਆਨ ਨਹੀਂ ਮਾਰਿਆ।
ਅੱਧਾ ਕਿਲੋ ਨਹੀਂ ਸੀ ਲੈਣੀ, ਜ਼ਿਆਦਾ ਆ।
ਚੱਲ ਕੋਈ ਨਹੀਂ, ਹੁਣ ਜਿਹੜੀ ਆ ਗਈ
ਕਹਿੰਦੇ ਬਰਸਾਤ ਆ ਜਾਣੀ, ਇੰਨੀ ਕਿਹੜਾ ਖਾਧੀ ਜਾਣੀ ਆ।
ਕੋਈ ਗੱਲ ਨਹੀਂ। ਇਹਨੂੰ ਏਅਰ ਟਾਈਟ ਡੱਬੇ 'ਚ ਪਾ ਕੇ ਰੱਖ ਲਿਓ ਨਾ। ਤੇ ਦੇਖੋ ਜੀ, ਤੁਹਾਨੂੰ ਦਿਖਾਉਂਦੇ ਆ ਜੀ ਕਿੰਨੀ ਕੁ ਸ਼ੱਕਰ ਪਾਉਣੀ ਹੈ ਇਹਦੇ ਵਿੱਚ, ਤੇ ਉਸ ਤੋਂ ਬਾਅਦ ਇਹ ਚਟਣੀ ਖਾਣ ਲਈ ਹੋ ਜਾਣੀ ਤਿਆਰ।
ਇਹਦੇ ਵਿੱਚ ਸਿਰਫ ਨਾ ਥੋੜੀ ਜਿਹੀ ਪਾਣੀ ਆ ਸ਼ੱਕਰ
ਦੇਖੋ ਜੀ, ਇਹ ਲਓ ਜੀ, ਆ ਇੱਕ ਚਮਚ ਬਸ, ਇੰਨੀ ਕੁ ਸ਼ੱਕਰ ਪਾ ਕੇ ਇਹਨੂੰ ਘੋਲ ਲੈਣਾ ਤੇ ਚਟਣੀ ਹੋ ਜਾਣੀ ਤਿਆਰ।
ਬਸ, ਇਸ ਤੋਂ ਜ਼ਿਆਦਾ ਨਹੀਂ ਪਾਣੀ।
ਤੇ ਬਣੇ ਰਹੀਓ ਸਾਡੇ ਬਲੌਗ ਨਾਲ, ਤੇ ਰੋਟੀ ਖਾਣ ਲੱਗੇ ਫਿਰ ਮਿਲਦੇ ਆਂ।
ਇਹਨੂੰ ਛੋਲਿਆਂ ਦੀ ਸਬਜ਼ੀ ਦੇ ਨਾਲ, ਤੁਸੀਂ ਦਾਲ ਦੇ ਨਾਲ ਜਦੋਂ ਰੋਟੀ ਖਾਓਗੇ ਨਾ, ਖਾ ਕੇ ਦੇਖਿਓ, ਬਹੁਤ ਟੇਸਟੀ ਬਣਦੀ ਬਣਦੀ ਇਹਦੇ ਲਈ ਪਤਲੀ ਪਤਲੀ ਜਿਹੀ ਆ।
ਹਾਂ, ਜਿਹਦੇ ਨਾਲ ਮਰਜ਼ੀ ਖਾਓ। ਤੇ ਚਲੋ ਹਾਂ, ਤੇ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆਂ ਰੋਟੀ ਖਾਣ ਲੱਗੇ ਫਿਰ ਦਿਖਾਉਂਦੇ ਆ ਜੀ ਤੁਹਾਨੂੰ। ਅੱਜ ਥੋੜਾ ਜਿਹਾ ਲੇਟ ਹੀ ਹੋ ਗਏ, ਸਾਢੇ ਤਿੰਨ ਹੋ ਗਏ ਰੋਟੀ ਖਾਣ ਨੂੰ। ਹਾਂਜੀ, ਤਿਆਰੀ ਹੈ ਜੀ ਰੋਟੀ ਦੀ।
ਬਸ ਲੱਗੀ ਮੈਂ ਰੋਟੀ ਖਾਣ। ਹੋਰ ਕੀ, ਹੋਰ
ਲਓ ਜੀ, ਇੱਧਰ ਮਾਤਾ ਲੱਗ ਪਈ ਆ ਜੀ ਬਣਾਉਣ ਪੂਰੀਆਂ, ਤੇ ਚਲੋ ਆਪਾਂ ਖਾਂਦੇ ਆ। ਤੇ ਨਿਆਣੇ ਤਾਂ ਗਏ ਹੋਏ ਵੀਡੀਓ ਬਣਾਉਣ ਉਧਰ, ਪਲਕ ਨੇ ਖਾ ਲੀਆਂ ਆ, ਤੇ ਹੁਣ ਅਸੀਂ ਤਿੰਨ ਜਾਣੇ ਰਹਿ ਗਏ ਆ। ਤੇ ਚਲੋ ਖਾਂਦੇ ਆ ਜੀ, ਮਿਲਦੇ ਆ ਜੀ, ਬਣੇ ਰਹੀਓ ਬਲੌਗ ਨਾਲ ਫਿਰ। ਲਓ ਜੀ, ਇੱਧਰ ਸਾਡੀ ਆ ਗਈ ਆ ਜੀ ਰੋਟੀ, ਅਸੀਂ ਤਾਂ ਲੱਗੇ ਆ ਜੀ ਖਾਣ। ਤੇ ਹਾਂਜੀ, ਤੁਸੀਂ ਆ ਜਾਓ ਨਾਲ ਨਾਲ ਹੀ ਗਰਮਾ ਗਰਮ ਫਿਰ ਹੈਂ।
ਆ ਜਾ
ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਖਾ ਕੇ ਹੁਣ।
ਇੱਧਰ ਖਾ ਰਹੇ ਆਪਾਂ ਰੋਟੀ।
ਇਤਨੀ ਬੇਇੱਜ਼ਤੀ
ਰੋਟੀ ਵਗੈਰਾ ਖਾ ਕੇ ਆਪਾਂ ਨਿਕਲ ਜਾਣਾ ਹੁਣ ਚੰਡੀਗੜ੍ਹ।
ਤੇਰਾ ਇੱਕ ਹੋਰ ਰੋਟੀ
ਤੇ ਬਾਕੀ ਅੰਦਰ ਬਣ ਰਹੇ ਆਪਣੇ ਤਾਏ ਤਾਏ ਪੂਰੀਆਂ।
ਤੂੰ ਖਾਧੀ ਕਿ ਨਹੀਂ?
ਨਹੀਂ ਖਾ ਰਹੇ ਆ।
ਤੇ ਮੈਂ ਬਣਾਵਾਂਗੀ।
ਘੈਂਟ। ਚੰਡੀਗੜ੍ਹ ਤਾਂ ਤੇ ਮਿਲਦੀਆਂ ਨਹੀਂ ਹੈਗੀਆਂ।
ਉਹਦੇ ਮਾਂ ਨੀ ਨਾ ਹੈਗੀ।
ਹੋਰ ਕੀ ਕਰੀਏ ਹੁਣ, ਕੀ ਕਰੀਏ ਹੁਣ, ਸਾਰਨਾ ਤਾਂ ਪੈਂਦਾ ਹੀ ਆ ਗਰੀਬਾਂ
ਹੂੰ
ਉੱਥੇ ਤਾਂ
ਨੂੰ।
ਤੁਸੀਂ ਆਪਣੀ ਮਰਜ਼ੀ ਤੇ ਗਏ ਆ, ਅਸੀਂ ਥੋੜ੍ਹੇ ਗਏ ਅਸੀਂ ਕਿਹੜਾ ਤੁਹਾਨੂੰ ਕੱਢਿਆ ਘਰੋਂ ਕੱਢਿਆ।
ਹਰਮਨ,
ਹਮ, ਜਾਣਾ ਪੈਣਾ ਜੇ ਕੁਛ ਕਰਨਾ ਤਾਂ ਜਾਣਾ ਪੈਣਾ।
ਉੱਥੇ ਤਾਂ ਕਿਸੇ ਲੜਦਾ ਵੀ ਨਹੀਂ ਹੋਣਾ, ਭੈਣ ਨਹੀਂ ਨਾ ਹੈਗੀ।
ਇੱਥੇ ਇਹਦੇ ਕਟਾਪਾ ਚਾੜ ਦੇਣਾ ਅੱਜ।
ਲਓ ਜੀ, ਇੱਧਰ ਟਾਈਮ ਸੱਤ ਵੱਜ ਕੇ ਪੰਜ ਮਿੰਟ ਹੋ ਗਏ। ਮੈਂ ਰੋਹਿਤ ਉਹਨਾਂ ਦਾ ਬਲੌਗ ਬਣਾਉਣ ਲੱਗੇ, ਬਾਹਰ ਨਿਕਲ ਗਏ। ਕਿ ਉਹਨਾਂ ਨੇ ਬਲੌਗ 'ਚ ਨਹੀਂ ਆਉਣਾ?
ਪਿੱਛੇ ਪਿੱਛੇ ਉਹ ਇਦਾਂ ਨਹੀਂ ਗੱਲ, ਉਹ ਤੋਂ ਬਾਅਦ ਮੇਰੇ ਹੱਥ ਦੇਖ ਗਏ ਸੀਗੇ।
ਚੱਲ ਸਾਧੂ ਉਹਨਾਂ ਨੂੰ।
ਖਾਧੀ ਤੇ ਅੰਦਰ।
ਓਏ
ਇੱਧਰ ਆ ਭਾਈ ਸਾਹਿਬ ਬੈਠੇ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲੌਗ ਬਣਾ ਰਹੇ ਆ।
ਸੋ ਮੈਂ ਜਾ ਰਿਹਾ ਚੰਡੀਗੜ੍ਹ ਰੋਹਿਤ ਦੇ ਨਾਲ।
ਕਹਿੰਦੇ ਬਲੌਗ ਬਣਾ ਲੱਗੇ ਵਧੀਆ।
ਬਾਏ ਬਾਏ। ਬਾਹਰ ਮੋਟਰਸਾਈਕਲ
ਮੈਂ ਕਿਹਾ ਮੈਂ ਬਲੌਗ ਬਣਾਉਣ ਲੱਗੀ, ਤੁਸੀਂ ਬਾਹਰ ਨਿਕਲ ਗਏ।
ਇਹਦਾ ਮੋਟਰਸਾਈਕਲ
ਆਹ ਫੜੋ ਚਾਬੀ।
ਤੁਹਾਨੂੰ ਤਾਂ ਨਹੀਂ ਹੈਗਾ ਵੀ ਅਸੀਂ ਬਲੌਗ 'ਚ ਨਹੀਂ ਆਉਣਾ ਹੈਗਾ? ਹੈ ਏਦਾਂ ਦੀ ਗੱਲ ਨਹੀਂ ਹੈ ਕੋਈ?
ਇਹ ਉਹ ਬੰਦੇ ਵਰਗੇ ਨਹੀਂ ਹੈਗੇ।
ਓਏ, ਇੱਕ ਬੰਦਾ ਹੈਗਾ
ਇੱਕ ਬੰਦਾ ਹੈਗਾ ਜਿਹੜਾ ਕਹਿੰਦਾ ਕਿ ਸਾਡੇ ਕਰਕੇ ਫੇਮ ਲੈਣਾ ਕਿਸੇ ਨੇ, ਉਹ ਏਦਾਂ ਦੀ ਗੱਲ ਨਹੀਂ ਹੈਗੀ।
ਉਹ ਤਾਂ ਨਿਕੰਮਾ ਬੰਦਾ, ਇਹਨੂੰ ਹੀ ਪਤਾ ਭਾਈ ਨੂੰ।
ਹਾਂਜੀ, ਤੁਸੀਂ ਵੀ ਆਏ ਆ।
ਚੱਲੀਏ ਫਿਰ।
ਹਾਂਜੀ, ਹੋ ਗਈ ਤਿਆਰੀ?
ਹੋਰ ਨਾ ਆਏ ਨਾ।
ਭਾਈ ਛੱਡਿਆ ਸਾਨੂੰ ਫਿਰ।
ਜਾਣਾ ਹੀ ਪੈਣਾ, ਚਲੋ ਆਇਓ ਟੈਕਸੀ ਤੁਹਾਡੀ ਬਾਹਰ ਗੱਡੀ।
ਟੈਕਸੀ ਸਕੂਟਰੀ
ਪੈਸੇ ਲੈ ਲਓ।
ਸਕੂਟੀ ਤੇ ਚਾਰ ਜਾਣੇ।
ਸਕੂਟੀ ਤੇ ਜਾਣਾ ਆ?
ਚਾਰ ਜਣੇ ਬਹਿ ਜਾਓਗੇ?
ਚੱਲ ਜਾਣਾ ਸੀ।
ਚਲੋ ਜੀ, ਇਹ ਹੁਣ ਚੱਲੇ ਆ।
ਇੰਨਾ ਸਮਾਨ ਡੇਢ ਸੌ ਰੁਪਇਆ ਕਰ ਦਿਓ।
ਲਾ ਹੀ ਲਾ। ਚਲੋ ਚਲੋ, ਟਾਈਮ ਨਾ ਖਰਾਬ ਕਰੋ।
ਅੱਛਾ, ਉੱਤੇ ਨਹੀਂ, ਉੱਤੇ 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 ਏਦਾਂ।
ਲਾ ਲਾ ਫਿਰ।
ਕਿਹਦਾ ਲਾਏਗਾ?
ਨਹੀਂ ਲੱਗਣਾ।
ਚਲੋ ਜੀ, ਇਹਨਾਂ ਦੀ ਹੋ ਗਈ ਆ ਹੁਣ ਤਿਆਰੀ ਤੇ ਇਹ ਚੱਲੇ ਆ ਵਾਪਸ।
ਆਇਓ ਬਈ, ਇਹ ਕਿਹੜਾ
ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ।
ਚੰਗਾ ਪੁੱਤ।
ਲੋ ਜੀ, ਟਾਈਮ ਹੋ ਗਿਆ ਜੀ ਨੌ ਤੇ ਇੱਧਰ ਹੋ ਰਹੀ ਹੈ ਜੀ ਹੁਣ ਰੋਟੀ ਪਾਣੀ ਦੀ ਸਾਡੀ ਤਿਆਰੀ। ਛੋਲਿਆਂ ਦੇ ਨਾਲ ਰੋਟੀ, ਪਰੌਂਠੀਆਂ ਦਿਖਾਵਾਂਗੇ ਦੋ ਯਾਰ, ਦੋ ਪਰੌਂਠੀਆਂ ਤੇ ਨਾਲ ਪੀਾਂਗੇ ਚਾਹ।
ਬਹੁਤ
ਹੈਨਾ, ਖਾਓ ਫਿਰ ਗਰਮ ਗਰਮ ਨਾਲ।
ਹਾਂਜੀ।
ਨਹੀਂ ਨਹੀਂ, ਕੋਈ ਨਹੀਂ, ਪਕਾ ਲਓ ਗਰਮ ਗਰਮ। ਤੈਨੂੰ ਪਤਾ ਮੈਨੂੰ ਗਰਮ ਸਵਾਦ ਲੱਗਦੀ, ਮੈਨੂੰ ਠੰਡੀ ਸਵਾਦ ਲੱਗਦੀ ਆ।
ਮਨਪ੍ਰੀਤ ਨੂੰ ਖਾਣੀ ਹੈ ਨਾ।
ਆਹ ਤੇ ਪਹਿਲਾਂ ਮੇਰੀ ਲਾ ਕੇ ਰੱਖ ਲਓ ਨਾ, ਮੁੜ ਕੇ ਮਨਪ੍ਰੀਤ ਨੂੰ ਲਾ ਦਿਓ।
ਖਾਣੀ ਲਾਈ ਆ।
ਹੋਰ ਹੋਰ ਨਾਲ ਹੀ ਇਕੱਠੇ ਨੇ ਖਾ ਲੈਣੀ ਫਿਰ।
ਉਹ ਪਪਾ।
ਹਾਂ ਪਾਪਾ। ਲਓ ਜੀ, ਇੱਧਰ ਕੁੜੀ ਨੇ ਦੇਖੋ ਜੀ ਨਿਊਜ਼ ਪੇਪਰ ਬਣਾਇਆ, ਸਕੂਲੋਂ ਮਿਲਿਆ ਇਹ ਕੰਮ। ਬਹੁਤ ਸੋਹਣਾ ਪੁੱਤ, ਬਹੁਤ ਵਧੀਆ, ਬਹੁਤ ਵਧੀਆ। ਤੇ ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਦੇ। ਰੋਟੀ ਖਾ ਕੇ ਫਿਰ ਕਰਦੇ ਹਾਂ ਜੀ ਬਲੌਗ ਦਾ ਆਪਾਂ ਐਂਡ। ਤੇ ਚਲੋ ਆ ਜਾਓ, ਅੰਦਰ ਹੀ ਲੈ ਆਓ ਫਿਰ। ਹੈਂ, ਇੱਧਰ ਆ ਗਈ ਆ ਜੀ ਸਾਡੀ ਰੋਟੀ, ਚਾਹ, ਛੋਲਿਆਂ ਦੀ ਸਬਜ਼ੀ, ਨਾਲ ਇਹਨਾਂ ਨੇ ਖਾਣੀ ਹੈ ਜੀ ਪਨੀਰ ਦੀ ਸਬਜ਼ੀ, ਨਾਲ ਪਰੌਂਠੀਆਂ।
ਛੋਲੇ ਪਨੀਰ ਦੀ ਸਬਜ਼ੀ, ਪਨੀਰ
ਲਓ ਜੀ, ਆਪਾਂ ਲੱਗੇ ਆ ਜੀ ਖਾਣ ਤੇ ਖਾ ਕੇ ਰਾਤ ਦੀ ਰੋਟੀ ਫਿਰ ਕਰਦੇ ਆ ਜੀ ਬਲੌਗ the and. ਕੇ ਪਹਿਲਾਂ ਕਰ ਦਈਏ?
ਬਾਅਦ ਚ ਖਾ ਲਈ।
ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਜੀ, ਫਿਰ ਕਰਾਂਗੇ ਜੀ ਬਲੌਗ the and ਆਪਾਂ। ਲਓ ਜੀ, ਟਾਈਮ ਹੋ ਗਿਆ ਜੀ ਸਾਢੇ ਨੌ ਤੇ ਆਪਾਂ ਆ ਗਏ ਆ ਜੀ ਆਪਣੇ ਰੂਮ 'ਚ, ਕਿਉਂਕਿ ਹੁਣ ਆਪਾਂ ਜਲਦੀ ਸੋਣਾ ਸ਼ੁਰੂ ਕਰ ਦੇਣਾ ਆ।
ਕਿਉਂਕਿ ਸਵੇਰੇ ਕੁੜੀ ਨੇ ਸਕੂਲ ਜਾਣਾ ਆ।
ਹਾਂ, ਕਿਉਂਕਿ ਸਕੂਲ ਸ਼ੁਰੂ ਹੋ ਗਏ ਆ। ਤੇ ਚਲੋ ਕਰਦੇ ਆ ਜੀ ਬਲੌਗ ਦਾ ਅੱਜ ਦਾ ਐਂਡ। ਕਰੋ ਜੀ
ਚਲੋ ਜੀ, ਅੱਜ ਦੇ ਬਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਮਿਲਦੇ ਹਾਂ ਫਿਰ ਕੱਲ ਤੁਹਾਨੂੰ ਇੱਕ ਨਵੇਂ ਬਲੌਗ। ਚਲੋ ਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਜਿਹੜੇ ਜਿਹੜੇ ਸਾਨੂੰ ਦੇਖਦੇ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਤੇ ਉਹ ਕਰਨ, ਸਾਨੂੰ ਸਪੋਰਟ ਕਰਿਓ। ਚਲੋ ਜੀ, ਮਿਲਦੇ ਹਾਂ ਕੱਲ ਫਿਰ ਇੱਕ ਨਵੇਂ ਬਲੌਗ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.